ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ, ਮਹੀਨੇ ਦੀ ਇਹ ਸੂਈ ਹੋਈ ਆ, ਮਗਰ ਇਹਦੇ ਬਸੇਰਾ ਜੀ ਪੰਜ ਕਲਿਆਣ। ਬਾਕੀ ਜੇ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰੀਏ ਤਾਂ 6 ਤੋਂ 7 ਸਾਲ ਇਹਦੀ ਉਮਰ ਹੈ ਤੇ 62 ਪਲੱਸ ਇਹਦੀ ਹਾਈਟ ਹੈ। ਰਾਜਸਥਾਨ 'ਚ ਇਹ ਖੜੀ ਹੈ ਜੀ। 2,50,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਬਾਕੀ ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਗੱਲਬਾਤ ਕਰ ਲਿਓ। ਤੇ ਦੂਜੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇੱਕ ਇਹ ਘੋੜੀ, ਇਹਦੀ ਉਮਰ ਮਾਲਕ ਵੀਰਾਂ ਨੇ 4 ਸਾਲ ਦੱਸੀ ਆ ਤੇ 60 ਪਲੱਸ ਹਾਈਟ ਦੱਸੀ ਆ। ਇਹ ਗੁਜਰਾਤ 'ਚ ਖੜੀ ਹੈ ਜੀ, ਸੂਰਤ ਗੁਜਰਾਤ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,40,000 ਰੁਪਈਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਜੀ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਮਾਰਵਾੜੀ ਬਸੇਰਾ, ਇਹਦੀ ਉਮਰ ਹੈਗੀ ਹੈ ਜੀ 4 ਮਹੀਨੇ। ਤੇ ਇਹ ਮਾਲਕ ਵੀਰਾਂ ਨੇ ਰਾਣੋ ਦੇ ਘੋੜੇ ਦਾ ਦੱਸਿਆ, ਘੋੜੇ ਦੀ ਵਿੱਚ ਫੋਟੋ ਲੱਗੀ ਹੋਈ ਆ। ਤੇ ਇਹਦਾ ਦਾਦਾ ਹੈਗਾ ਜੀ ਉਦੇਰਾਜ, ਇਹ ਵੀ ਰਾਜਸਥਾਨ 'ਚ ਖੜਾ। ਮੁੱਲ ਇਹਦਾ ਮਾਲਕ ਵੀਰ 1,50,000 ਰੁਪਈਆ ਕਰਦੇ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜੂ ਮਾਲਕ ਵੀਰ ਕਹਿੰਦੇ। ਬਾਕੀ ਬਸੇਰਾ ਚੰਗਾ, ਤਿੰਨ ਪੈਰ ਚਿੱਟੇ ਆ, ਚਾਰੇ ਪੈਰ ਚਿੱਟੇ ਆ ਤੇ ਮੱਥੇ ਫੁੱਲ ਹੈ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ। ਬਾਕੀ ਧੌਣ ਧੂਣ ਲੰਬੀ ਹੈ, 4 ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮਾਰਵਾੜੀ ਪੰਜ ਕਲਿਆਣ ਘੋੜੀ, ਇਹਦੀ ਉਮਰ ਮਾਲਕ ਵੀਰਾਂ ਨੇ ਦੱਸੀ ਹੈ ਜੀ ਆਪਾਂ ਨੂੰ 60 ਪਲੱਸ ਇਹਦੀ ਹਾਈਟ ਹੈ ਤੇ 8 ਮਹੀਨਿਆਂ ਦੀ ਇਹ ਗੱਭਣ ਹੈ ਜੀ, ਗੱਭਣ ਚੈੱਕ ਪਾਸ ਹੈ ਬਠਿੰਡੇ ਵਾਲੇ ਅਲਬਕਸ ਘੋੜੇ ਤੋਂ। ਜ਼ਿਲ੍ਹਾ ਮਾਲਕ ਵੀਰਾਂ ਦਾ ਹੈਗਾ ਜੀ ਮਾਨਸਾ। ਬਾਕੀ ਪੰਜ ਕਲਿਆਣ ਘੋੜੀ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ। 8.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ, ਪੰਜ ਕਲਿਆਣ ਘੋੜੀ ਹੈ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਨੁਕਰੀ ਬਸੇਰੀ। ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹਦੀ ਉਮਰ ਹੈਗੀ ਹੈ ਜੀ 11 ਮਹੀਨੇ, ਬਿਲਕੁਲ ਸਪੋਟਲੈਸ ਹੈ ਤੇ ਕੱਲਾਂ ਵਾਲੇ ਚੇਤਕ ਘੋੜੇ ਦੀ ਇਹ ਬੱਚੀ ਹੈ ਜੀ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਮਾਲਕ ਵੀਰਾਂ ਦਾ, ਭੁੱਚੋ ਦੇ ਨੇੜੇ, ਉੱਥੇ ਖੜੀ ਹੈ ਇਹ। ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਬਣਤਰ ਮਜ਼ਬੂਤ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ WhatsApp ਤੇ ਫੋਟੋ ਵੀਡੀਓ ਭੇਜ ਸਕਦਾ ਜੀ। ਬਾਕੀ ਬਸੇਰੀ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਜੀ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਹੁਣ ਆਪਾਂ ਤੁਹਾਡੇ ਲਈ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਲਾਲ ਗਾਡੜੀ ਘੋੜੀ ਵਿਕਾਊ। ਇਹਦੀ 62 ਪਲੱਸ ਹਾਈਟ ਹੈ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹ ਨੁਕਰੇ ਸਪੋਟਲੈਸ ਬੱਚੇ ਦਿੰਦੀ ਹੈ ਜੀ। ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,50,000 ਰੁਪਈਆ। ਤਰਨ ਤਾਰਨ ਏਰੀਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਜੀ, ਇਹਦੇ ਬਾਰੇ ਗੱਲਬਾਤ ਕਰ ਲਿਓ। ਅੱਗੇ ਆਪਣੇ ਲਵੇ ਹੈਗਾ ਜੀ ਇਹ ਅਵਲਕ ਘੋੜਾ। ਇਹ 5.5 ਸਾਲ ਇਹਦੀ ਉਮਰ ਦੱਸੀ ਆ ਮਾਲਕ ਵੀਰਾਂ ਨੇ, 62 ਪਲੱਸ ਇਹਦੀ ਹਾਈਟ ਦੱਸੀ ਆ। ਬਾਕੀ ਜਾਇਜ਼ ਰੇਟ 'ਚ ਮਿਲ ਜੂ, ਜੇ ਕਿਸੇ ਨੇ ਲੈਣਾ ਹੋਇਆ ਤਾਂ ਕਰ ਲਿਓ ਸੰਪਰਕ। ਤੇ ਮਾਲਕ ਵੀਰ ਕਹਿੰਦੇ ਗੱਭਣ ਚੈੱਕ ਪਾਸ ਘੋੜੀ ਨਾਲ ਅੱਟਾ ਵੱਟਾ ਵੀ ਕਰ ਲੈਣਗੇ। ਬਾਕੀ ਘੋੜਾ ਚੰਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਕਈ ਵੀਰ ਫੋਨ ਕਰਕੇ ਪੁੱਛਦੇ ਹੁੰਦੇ ਆ, ਉਹਨਾਂ ਲਈ ਬੈਸਟ ਹੈ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।